ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਕੋਲੇ ਪੰਜ ਝੋਟੀਆਂ ਆਈਆਂ ਨੇ। ਵੀਰਾਂ ਦੇ ਬਹੁਤ ਦੇ ਫੋਨ ਆਉਂਦੇ ਸੀ ਕਿ ਚੰਗਾ ਪਸ਼ੂ ਤੁਹਾਨੂੰ ਲੈ ਕੇ ਆਓ, ਤੇ ਹਰੇਕ ਵੀਰ ਦੀ ਡਿਮਾਂਡ ਵਾਲਾ ਪਸ਼ੂ ਅੱਜ ਆਪਣੇ ਕੋਲੇ। ਪੰਜ ਬੰਦਿਆਂ ਨੂੰ ਝੋਟੀਆਂ ਮਿਲਣਗੀਆਂ, ਪੰਜ ਗਾਹਕਾਂ ਨੂੰ ਝੋਟੀਆਂ, ਪਰ ਸਿਰਾ ਚੀਜ਼ ਸਿਰਾ ਸੱਟ ਨੇ। ਤੇ ਆਹ ਝੋਟੀ ਦਾ ਦਿਖਾ ਦਿਓ, ਸਿੰਗੀ ਸੁੰਗੀ ਐ ਟੌਪ ਕਲਾਸ ਸਿਰੇ ਦੀ ਝੋਟੀ ਦਾ। ਸਿੰਗੀ ਚੈੱਕ ਕਰਾ ਦੋ ਨਾਲ, ਬੂਥੀ ਥਾਂ ਲੇਵਾ ਚੈੱਕ ਕਰਾ ਦੋ ਪਿੱਛੋਂ ਤੋਂ। ਦੂਜਾ ਸੂਆ ਤੇ ਸੱਤ ਅੱਠ ਕਿਲੋ ਦੁੱਧ ਆ ਝੋਟੀ ਥੱਲੇ, ਪਿੱਛੇ ਕੱਟਾਗਾ। ਤੇ ਬਾਕੀ ਲੰਬੀ ਲੰਬੀ ਚੈੱਕ ਕਰ ਸਕਦੇ ਹੋ। ਜਮਾ ਰੇਟ ਇਹਦਾ ਪੜਤੇ ਵਾਲਾ ਪਚੱਤਰ ਹਜ਼ਾਰ ਰੁਪਈਆ ਸਿਰਫ। ਆਹ ਝੋਟੀ ਦੀ ਬੂਥੀ ਸਿੰਗੀ ਚੈੱਕ ਕਰਾ ਦਿਓ, ਪਿਓਰ ਨੀਲੀ ਰਾਵੀ ਦੀ, ਜਿਵੇਂ ਸਿੰਗੀ ਵੀਰ ਵੀਰ ਕਹਿੰਦੇ ਨੇ, ਪਿਓਰ ਨੀਲੀ ਰਾਵੀ ਦੀ ਅਸਲ ਕੱਟੀ ਆ। ਪਹਿਲਣ, ਚਾਰ ਦੰਦ, ਪਹਿਲਣ ਝੋਟੀ ਆ ਗਈ ਤੇ ਪਿੱਛੇ ਕੱਟਾ। ਇਹਦਾ ਵੀ ਥਣ ਲੇਵਾ ਚੈੱਕ ਕਰ ਸਕਦੇ ਹੋ ਝੋਟੀ ਦਾ। ਐਨ ਚੋਣ ਚਾਣ ਇੱਕ ਨੰਬਰ ਲੱਗਿਆ, ਪੋਲੀ ਧਾਰਾ, ਬੂਰੀ ਨੀਲੀ ਰਾਵੀ ਦੀ ਵੱਡੀ ਡਿਮਾਂਡ ਰਹਿੰਦੀ ਆ ਜਿਹੜੀ ਸਾਰਿਆਂ ਦੀ। ਪਿੱਛੇ ਕੱਟਾ ਗਾ ਤੇ ਕੱਟੇ ਦੀ ਮਿਲਦੀ ਆ, ਸਾਊ ਸੀ, ਠੰਡੀ ਝੋਟੀ, ਪੂਰੀ ਝੋਟੀ ਆ ਗਈ। ਤੇ ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਹੀ ਲਿਆ, ਚਵਾਈ ਚੁਈ ਇੱਕ ਨੰਬਰ ਆ। ਇਹ ਝੋਟੀ ਆਪਾਂ ਦੇਵਾਂਗੇ ਇੱਕ ਲੱਖ ਪੰਜ ਹਜ਼ਾਰ ਦੀ। ਇੱਕ ਆਪਣੇ ਕੋਲੇ ਆ ਗਈ ਤੀਜੇ ਨੰਬਰ ਤੇ ਤੇਲੀਆ ਬੂਰੀ ਝੋਟੀ, ਤੀਜਾ ਸੂਆ ਤੇ ਥਣ ਲੇਵਾ ਇਹਦਾ ਵੀ ਚੈੱਕ ਕਰ ਸਕਦੇ ਹੋ। ਚੌਂ ਚਾਣ ਇੱਕ ਨੰਬਰ ਆ, ਪੋਲੀ ਧਾਰਾ। ਤੇ ਬਾਕੀ ਗੁੱਠਾ ਗੁੱਠਾ ਚੈੱਕ ਕਰ ਸਕਦੇ ਹੋ। ਕੋਈ ਬਾਜ਼ਾਰ ਨਹੀਂ ਡੰਗ ਦੇ ਝੋਟੀਆਂ ਨੇ। ਚਾਰ ਵਜੇ ਦਾ ਟਾਈਮ ਆ ਜੇ, ਚਵਾਈ ਤੇ ਤਿੰਨ ਘੰਟੇ ਰਹਿੰਦੇ ਨੇ। ਬਾਕੀ ਸੀਲ ਸਾਊ ਪੂਰੀਆਂ ਨੇ ਚੰਗੀਆਂ। ਇਹਦੇ ਵੀ ਸਿੰਗ ਸੁੰਗ ਚੈੱਕ ਕਰਾ ਦਿਓ। ਤੇ ਇਹਦੇ ਥੱਲੇ ਅੱਠ ਕਿਲੋ ਦੁੱਧ ਆ। ਇਹ ਪਹਾੜੇ ਤੇ ਮਿਲਦੀ ਆ ਝੋਟੀ, ਬੱਚਾ ਮਰਿਆ ਹੋਇਆ, ਡੇਢ ਕੁ ਮਹੀਨੇ ਸੂਈ ਹੋਈ ਆ। ਤੇ ਇਹ ਝੋਟੀ ਦੇ ਦਾਂਗੇ ਆਪਾਂ ਅੱਸੀ ਹਜ਼ਾਰ ਦੀ, ਫੁੱਲ ਅੱਸੀ ਹਜ਼ਾਰ ਦੀ ਦੇ ਦਾਂਗੇ। ਸੀਲ ਠੰਡੀ ਚੈੱਕ ਕਰ ਸਕਦੇ ਹੋ ਕਰਮ ਵਾਲੀ। ਤੇ ਆਹ ਝੋਟੀ ਦਾ ਪਹਿਲਾਂ ਲੇਵਾ ਹੀ ਚੈੱਕ ਕਰਾ ਦਿਓ ਪਿੱਛੋਂ ਤੋਂ ਹੁਣ ਤੱਕ ਐਨ। ਇਹ ਆਪਣੇ ਕੋਲੇ ਝੋਟੀ ਆ ਗਈ ਤਾਜੀ ਸੂਈ, ਸੀਲ ਠੰਡੀ ਪੂਰੀ ਆ, ਦੂਜਾ ਸੂਆ, ਲੰਬੀ ਲੰਬੀ ਤੇ ਕੱਦ ਕਾਠ ਫੁੱਲ ਆ ਝੋਟੀ ਦਾ, ਸੀਲ ਠੰਡੀ ਪੂਰੀ ਆ। ਉਰੇ ਲਿਆਓ। ਬਾਕੀ ਲੇਵਾ ਲੂਵਾ ਚੈੱਕ ਕਰ ਸਕਦੇ ਹੋ, ਥਾਂ ਥੁਣੇ ਦਾ ਵੀ ਝੋਟੀ ਦਾ ਐਨ ਓਕੇ ਦੀ ਰਿਪੋਰਟ ਆ। ਠੰਡਾ ਦੁੱਧ ਇਹਦੇ ਕੋਲੇ ਤੇਰਾਂ ਕਿਲੋ ਆ। ਬਾਕੀ ਪਿੱਠ ਪੁੜਾ ਚੈੱਕ ਕਰਾ ਦਿਓ ਝੋਟੀ ਦਾ। ਐਨ ਦੋ ਝੋਟੀਆਂ ਜਿੰਨੀ ਇਕੱਲੀ ਝੋਟੀ ਮੱਲ ਵਰਗੀ ਪਈ ਆ। ਬਾਕੀ ਸਿੰਗ ਸੁੰਗ ਚੈੱਕ ਕਰ ਸਕਦੇ ਹੋ, ਲੰਬੀ ਲਾਜੀ ਕੱਦ ਕਾਠ। ਇਹਦੇ ਪਿੱਛੇ ਕੱਟਾ, ਤੇਰਾਂ ਕਿਲੋ ਦੁੱਧ ਆ, ਪੰਦਰਾਂ ਕਿਲੋ ਦੀ ਓਟ ਤੇ ਆਈ ਆ। ਇਹ ਝੋਟੀ ਆਪਾਂ ਦੇ ਦਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ। ਬਾਕੀ ਟੌਪ ਕਲਾਸ ਝੋਟੀਆਂ ਨੇ ਸਾਰੀਆਂ। ਤੇ ਆਹ ਆ ਗਈ ਆਪਣੇ ਕੋਲੇ ਵੱਡੀ ਡਿਮਾਂਡ ਰਹਿੰਦੀ ਆ ਤੋਕੜ ਗੱਭਣ ਝੋਟੀ, ਸੀਲ ਠੰਡੀ ਕਰਮ ਵਾਲੀਆਂ ਸਾਰੀਆਂ ਨੇ, ਦੂਜਾ ਸੂਆ। ਇਹਦਾ ਵੀ ਪਿੱਠ ਪੁੜਾ ਤੇ ਥਾਂ ਲੇਵਾ ਚੈੱਕ ਕਰਾ ਦਿਓ, ਥਾਂ ਲੇਵਾ ਚੈੱਕ ਕਰਾ ਦਿਓ ਝੋਟੀ ਦਾ। ਚੋਣ ਚਾਣ ਐਨ ਇੱਕ ਨੰਬਰ ਆ, ਪੋਲੀ ਧਾਰਾ ਪੂਰੀ। ਮੂਹਰੋਂ ਤੋਂ ਵੀ ਥਾਂ ਫੋਨ ਚੈੱਕ ਕਰਾ ਦਿਓ ਦਾ। ਚਵਾਈ ਇੱਕ ਨੰਬਰ ਆ, ਪੋਲੀ ਧਾਰਾ। ਪਿੱਛੇ ਨੂੰ ਦਿਖਾ ਦਿਓ ਲੰਬੀ ਲਾਜੀ, ਜਿੱਦ ਜਾਨ ਪੂਰੀ ਆ ਝੋਟੀ ਤੇ ਰਾਜੀ ਸਮੀ ਪਲੀ। ਤੇ ਸੀਲ ਠੰਡੀਆਂ ਤੁਹਾਨੂੰ ਪਹਿਲਾਂ ਵੀ ਚੈੱਕ ਕਰਾਇਆ, ਪੂਰੀਆਂ ਨੇ ਝੋਟੀਆਂ। ਇਹ ਵੀ ਝੋਟੀ ਪਹਾੜੇ ਤੇ ਮਿਲਦੀ ਆ। ਇਹ ਪੰਜ ਮਹੀਨਿਆਂ ਦੀ ਗੱਭਣ ਆ ਝੋਟੀ ਤੇ ਛੇ ਕਿਲੋ ਦੁੱਧ ਆ, ਬੱਚਾ ਹੈ ਨਹੀਂ, ਪਹਾੜੇ ਤੇ ਮਿਲਦੀ ਆ ਝੋਟੀ ਇਹ। ਤੇ ਇਹ ਆਪਾਂ ਜਮਾ ਪੜਤੇ ਵਾਲਾ ਰੇਟ ਖਿੱਚ ਕੇ ਪਚਾਸੀ ਹਜ਼ਾਰ ਦੀ ਝੋਟੀ ਦੇ ਦੇਵਾਂਗੇ। ਰੇਟ ਆਪਾਂ ਫੋਨ ਤੇ ਤਾਂ ਨਹੀਂ ਕਰੇ, ਕਿਉਂ ਵੀਰਾਂ ਨੂੰ ਫਿਰ ਜਿਹੜੇ ਵੀਰ ਨੇ ਕੋਈ ਪਸ਼ੂ ਲੈਣਾ ਹੁੰਦਾ ਤਾਂ ਉਸ ਹਿਸਾਬ ਨਾਲ ਵੀਰ ਆਪਦਾ ਪਸ਼ੂ ਲੈਣਾ ਹੁੰਦਾ। ਬਾਕੀ ਬੱਚੇ ਚੈੱਕ ਕਰਾ ਦਿਓ। ਆਹ ਬੱਚਾ ਆ ਗਿਆ ਆਪਣਾ ਉਹ ਪਹਿਲਾਂ ਪਹਿਲੇ ਨੰਬਰ ਵਾਲੀ ਝੋਟੀ ਦਾ।
ਆ ਆਪਣਾ ਤਾਜੀ ਝੋਟੀ ਦਾ ਬੱਚਾ ਆ ਗਿਆ ਤੇ ਆਹ ਆਪਣਾ ਬੂਰੀ ਨੀਲੀ ਰਾਵੀ ਦਾ ਆ ਗਿਆ, ਇਹ ਵੀ ਕੱਟਾ ਪਿਓਰ ਬੂਰੀ ਨੀਲੀ ਰਾਵੀ ਦਾ। ਤੇ ਵੀਰ ਨੇ ਕੋਈ ਵੀ ਝੋਟੀ ਲੈਣੀ ਹੋਊ ਤਾਂ ਨੰਬਰ ਆਪਣਾ ਸੱਤ ਨੌਂ ਦੋ ਦੋ ਪੰਜ ਜ਼ੀਰੋ ਛੇ ਦੋ ਆਪਣਾ ਨੰਬਰ ਆ। ਜਿਹੜੇ ਵੀਰ ਨੇ ਪੰਜਾਂ ਝੋਟੀਆਂ 'ਚ ਕੋਈ ਵੀ ਝੋਟੀ ਲੈਣੀ ਹੋ, ਆਪਣੇ ਨਾਲ ਸੰਪਰਕ ਕਰ ਲਿਓ, ਮਾਨ ਤਾਨ ਫੁੱਲ ਹੋਊ। ਪਿੰਡ ਆਪਣਾ ਰੰਗੀਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।